ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਗਾ ਫਿਲਮਸ ਵੱਲੋਂ ਸਾਰੇ ਸਹਿਯੋਗੀਆਂ ਨੂੰ ਨਾਲ ਲੈ ਕੇ, ਇਲਾਕਾ ਨਿਵਾਸੀਆਂ ਨੂੰ ਨਾਲ ਲੈ ਕੇ ਇਹ ਜਿਹੜਾ ਸੱਭਿਆਚਾਰ ਮੇਲਾ, ਪਹਿਲਾ ਸੱਭਿਆਚਾਰ ਮੇਲਾ ਕਰਵਾਇਆ ਜਾ ਰਿਹਾ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਸਾਰੇ ਹੀ ਸਾਡੇ ਜਿਹੜੇ ਕਲਾਕਾਰ ਨੇ, ਸੱਭਿਆਚਾਰਕ ਜਿਹੜੇ ਕਲਾਕਾਰ ਨੇ, ਉਹ ਆਪਣੀ ਜਿਹੜੀ ਗਾਇਕੀ ਦਾ ਦਿਖਾ ਕੇ ਗਏ ਨੇ ਤੁਹਾਨੂੰ ਸਾਰੇ ਜਣੇ, ਔਰ ਬਹੁਤ ਸੋਹਣਾ ਸਾਰੇ ਹੀ ਗਾ ਰਹੇ ਆ। ਔਰ ਸਾਡੇ ਮੇਰੇ ਪਿਤਾ ਜੀ ਦੇ ਦੋਸਤ ਨੇ ਸੁਖਜੀਤ ਝਾਂਸਾਂ ਵਾਲਾ ਜੀ, ਸਾਡੇ ਸਫਰੀ ਸਾਹਿਬ ਦੇ ਪਰਿਵਾਰ ਚੋਂ ਮਾਸਟਰ ਜੀ ਹੋਣੀ ਨੇ, ਖੋਸਲਾ ਸਾਹਿਬ ਨੇ, ਸਾਰੇ ਸਾਡੇ ਸਤਿਕਾਰਯੋਗ ਨੇ, ਸਾਡੇ ਨਾਮਧਾਰੀ ਪਰਿਵਾਰ ਚੋਂ ਸਾਡੀ ਸਾਰੀ ਟੀਮ ਆ ਦੁੱਗਰੀ ਪਿੰਡ ਦੀ। ਔਰ ਰਜੇਸ਼ ਬੰਗਾ ਜੀ ਦਾ ਧੰਨਵਾਦ, ਇਹਨਾਂ ਦੀ ਟੀਮ ਦਾ ਧੰਨਵਾਦ, ਇਹਨਾਂ ਦੇ ਪਰਿਵਾਰ ਦਾ ਧੰਨਵਾਦ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਕਿਉਂਕਿ ਅੱਗੇ ਲੱਗਣਾ ਬੜਾ ਔਖਾ ਆ। ਕਈ ਵਾਰੀ ਲੋਕ ਮਜ਼ਾਕ ਵੀ ਕਰਦੇ ਆ, ਕਈ ਵਾਰੀ ਲੋਕ ਮਖੌਲ ਵੀ ਉਡਾਉਂਦੇ ਆ ਕਿ ਮੇਲਾ ਕਰਵਾਇਆ, ਕਿੱਦਾਂ ਦਾ ਕਰਵਾਇਆ, ਤੇ ਉਹੀ ਮਖੌਲ ਕਰਦੇ ਆ ਜਿੰਨੇ ਕਦੀ ਕਿਸੇ ਨੂੰ ਚਵਾਨੀ ਵੀ ਨਹੀਂ ਦਿੱਤੀ ਹੁੰਦੀ ਕਿਸੇ ਨੂੰ। ਔਰ ਤੁਸੀਂ ਅੱਗੇ ਲੱਗੇ ਆ, ਇਹ ਤੁਹਾਡਾ ਮੇਲਾ ਸਫਲ ਹੀ ਸਫਲ ਆ। ਅਗਲੇ ਮੇਲੇ ਦੇ ਵਿੱਚ ਹੋਰ ਪਰਮਾਤਮਾ ਕਿਰਪਾ ਕਰੇ, ਹੋਰ ਸੰਗਤ ਆਵੇ, ਹੋਰ ਦੁਨੀਆ ਆਵੇ, ਔਰ ਸਾਡੇ ਜਿਹੜੇ ਕਲਾਕਾਰ ਨੇ ਜਿਨ੍ਹਾਂ ਨੂੰ ਇਸ ਸਟੇਜ ਦੇ ਉੱਤੇ ਗਾਉਣ ਦਾ ਮੌਕਾ ਮਿਲਦਾ ਹੈ, ਕਿਉਂਕਿ ਕਈ ਵਾਰੀ ਅੰਦਰ ਮਨ ਦੇ ਵਿੱਚ ਬਹੁਤ ਕੁਝ ਹੁੰਦਾ ਬੋਲਣ ਨੂੰ, ਅੰਦਰ ਗਾਉਣ ਨੂੰ ਬਹੁਤ ਕੁਝ ਹੁੰਦਾ, ਕਈ ਵਾਰੀ ਸਟੇਜ ਹੀ ਨਹੀਂ ਮਿਲਦੀ ਗਾਉਣ ਨੂੰ, ਬੰਦਾ ਵਿਚਾਰਾ ਪਿੱਛੇ ਦਾ ਪਿੱਛੇ ਹੀ ਰਹਿ ਜਾਂਦਾ। ਔਰ ਇਹੋ ਜਿਹੀਆਂ ਸਟੇਜਾਂ ਦੇ ਉੱਤੇ ਆਪਾਂ ਜਿਹੜੀ ਆਪਣੀ ਕਲਾਕਾਰ ਆ, ਆਪਣੇ ਅੰਦਰ ਦੇ ਬਾਹਰ ਲੈ ਕੇ ਆ ਸਕਦੇ ਹਾਂ। ਸੋ ਸਾਡੇ ਕਈ ਨਵੇਂ ਕਲਾਕਾਰ ਇੱਥੋਂ ਹੀ ਸਟੇਜਾਂ ਦੇ ਉੱਤੋਂ ਪੈਦਾ ਹੋ ਕੇ ਉੱਪਰ ਤੱਕ ਜਾਂਦੇ ਆ। ਪਤਾ ਨਹੀਂ ਕਦੋਂ ਪਰਮਾਤਮਾ ਨੇ ਉਹਦੀ ਆਵਾਜ਼ ਚੱਕ ਲੈਣੀ ਹੈ, ਕਦੋਂ ਪਰਮਾਤਮਾ ਨੇ ਉਹਦੀ ਮਿਹਨਤ ਨੂੰ ਭਾਗ ਲਾ ਦੇਣੇ ਆ, ਪਤਾ ਨਹੀਂ ਹੁੰਦਾ। ਕਈ ਵਾਰੀ ਇੱਕ ਗਾਣਾ ਇਹੋ ਜਿਹਾ ਹਿੱਟ ਹੁੰਦਾ ਤੇ ਉਹ ਸਦਾ ਜ਼ਿੰਦਗੀ ਉਹ ਬੰਦਾ ਗਾਉਣ ਲੱਗ ਪੈਂਦਾ। ਸੋ ਇਸ ਕਰਕੇ ਕਦੀ ਵੀ ਹੌਸਲਾ ਨਹੀਂ ਹਾਰਨਾ, ਕਦੀ ਵੀ ਆਪਣੀ ਜੰਗ ਜਿਹੜੀ ਹੈ ਜਾਂ ਜਿਹੜੀ ਆਪਾਂ ਮਿਸ਼ਨ ਲੈ ਕੇ ਤੁਰਦੇ ਹਾਂ, ਉਹ ਤੋਂ ਪਿੱਛੇ ਨਹੀਂ ਹਟਣਾ। ਆਉਣ ਵਾਲੇ ਸਮੇਂ 'ਚ ਹੋਰ ਇਹ ਮੇਲਾ ਵੱਡਾ ਹੋ ਕੇ ਲੋਕਾਂ ਦੇ ਸਾਹਮਣੇ ਆਊਗਾ। ਔਰ ਤੁਸੀਂ ਮਿਹਨਤ ਕੀਤੀ ਹੈ ਤੁਸੀਂ, ਕਿਉਂਕਿ ਕਿਸੇ ਦੇ ਕੋਲੋਂ ਜਾ ਕੇ ਪੈਸੇ ਮੰਗਣੇ, ਮਦਦ ਮੰਗਣੀ ਸਭ ਤੋਂ ਔਖਾ ਕੰਮ ਹੁੰਦਾ ਕਿ ਆਪਾਂ ਜੀ ਆਹ ਮੇਲਾ ਕਰਾਉਣ ਲੱਗੇ ਆਂ, ਸਾਡੀ ਮਦਦ ਕੀਤੀ ਜਾਵੇ, ਸਭ ਤੋਂ ਔਖਾ ਕੰਮ ਹੁੰਦਾ। ਤੁਸੀਂ ਬਹੁਤ ਮਿਹਨਤ ਕੀਤੀ ਹੈ ਔਰ ਤੁਹਾਡਾ ਸਹਿਯੋਗ ਵੀ ਲੋਕਾਂ ਨੇ ਦਿੱਤਾ ਹੈ ਸਾਰਿਆਂ ਨੇ। ਤੁਹਾਡੀ ਮਿਹਨਤ ਨੂੰ ਪਰਮਾਤਮਾ ਭਾਗ ਲਾਊਗਾ ਔਰ ਇਹ ਮੇਲਾ ਇਦਾਂ ਹੀ ਆਉਣ ਵਾਲੇ ਸਮੇਂ 'ਚ ਹਰ ਸਾਲ ਤੁਸੀਂ ਇਹ ਕਰਵਾਓ ਔਰ ਇਦਾਂ ਹੀ ਸਾਡੇ ਜਿਹੜੇ ਨਵੇਂ ਕਲਾਕਾਰ ਹੈ, ਇਹਨਾਂ ਨੂੰ ਗਾਉਣ ਦਾ ਮੌਕਾ ਮਿਲੇ। ਦਲਵਿੰਦਰ ਦਿਆਲਪੁਰੀ ਜੀ, ਇਹਨਾਂ ਦਾ ਵੀ ਧੰਨਵਾਦ। ਜਿੰਨੇ ਵੀ ਸਾਡੇ, ਮੈਂ ਸਾਰਿਆਂ ਦੇ ਨਾਮ ਵੀ ਜਾਣਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਡੀ ਸਾਰਿਆਂ ਦੀ ਲੰਬੀ ਉਮਰ ਕਰੇ ਔਰ ਤੁਹਾਡੀ ਆਵਾਜ਼ ਜਿਹੜੀ ਹੈ ਸਾਡੀ ਹਮੇਸ਼ਾ ਜਿਹੜੀ ਹੈ ਬੁਲੰਦ ਰਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।